ਉਹਨਾਂ ਨੇ ਬੜਾ ਘਰ ਖਰਾਬ ਕੀਤਾ ਵਾ ਇਹਨੇ। ਜਿੰਨਾ ਮਾਸੀ ਦਾ ਹੱਥ ਵਾ ਨਾ, ਓਨਾ ਹੀ ਉਹਦੀ ਸੱਸ ਦਾ ਤੇ ਓਨਾ ਹੀ ਸੰਦੀਪ ਦਾ।
ਹੋਰ ਕੀ ਆ?
ਕਹਿਣ ਨੂੰ ਤਾਂ ਸਾਡਾ ਜੀ ਨਹੀਂ ਕਰਦਾ। ਹੁਣ ਜਿਹਦੀ ਗਲਤੀ ਆ, ਉਹਨੂੰ ਕਹਿਣਾ ਤੇ ਬਣਦਾ ਹੀ ਆ ਕਿ ਨਹੀਂ?
ਹਾਂਜੀ ਹਾਂਜੀ।
ਹੁਣ ਸਾਨੂੰ ਸਬੂਤ ਵੀ ਇੱਕ ਦੋ ਮਿਲੇ ਆ।
ਅੱਛਾ।
ਉਹਦੇ ਵਿੱਚ ਵੀ ਮਾਸੀ ਦਾ ਹੀ ਨਾਂ ਜ਼ਿਆਦਾ ਬੋਲਦਾ ਵਾ।
ਇਹੋ ਤੇਰੀ ਭੈਣ ਦਾ ਕਿਤੇ ਲਾਲਚ ਘੱਟ ਹੁੰਦਾ ਨਾ, ਤਾਂ ਹੁਣ ਤੁਹਾਨੂੰ ਭੱਜਣਾ ਨਹੀਂ ਪੈਣਾ।
2 ਸਾਲ ਹੋ ਗਏ ਮੇਰੇ ਵਿਆਹ ਨੂੰ, ਕੁੜੀ ਉੱਥੇ ਬਿਠਾਈ ਉਹਨਾਂ ਨੇ। ਇਹ ਕੰਮ ਚੰਗਾ ਵਾ?
ਚੱਲ ਠੀਕ ਆ, ਉਹਨਾਂ ਨੂੰ ਸਮਝਾਵਾਂਗੇ, ਪਰ ਇਹ ਇਦਾਂ ਨਹੀਂ ਨਾ ਚਾਹੀਦੀ, ਘਰ ਸੱਦ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਆ।
ਮੇਰੀ ਗੱਲ ਸੁਣੋ, ਤੁਸੀਂ ਸਮਝਾਓਗੇ, ਉਹ ਨਿਆਣੇ ਆ।
ਕੱਲ ਨੂੰ ਨਾ ਮੈਨੂੰ ਕਿਹੋ ਵੀ ਫੋਨ ਤੇ ਕੋ ਹੀ ਤੂੰ ਫੜਾਤਾ ਕਿਸੇ ਨੂੰ।
ਵੇ ਕੱਖ ਨਹੀਂ ਹੁੰਦਾ।
ਕੀ ਸੋਚੀ ਪਈ ਆ?
ਸੋਚੀ ਮੈਂ ਕੀ ਪੈਣਾ ਆ, ਰਾਤੀ ਮੇਰਾ ਸੁਪਨਾ ਨਹੀਂ ਚੰਗਾ ਆਇਆ, ਨੀਂਦ ਹੀ ਨਹੀਂ ਆਈ ਸਾਰੀ ਰਾਤ। ਸੁਪਨੇ ਵਿੱਚ ਮੇਰੇ ਰੁਪਿੰਦਰ ਦਿਸੀ ਰਾਤੀ।
ਰੁਪਿੰਦਰ ਦੀ ਹੀ? ਤੁਹਾਨੂੰ ਭੈਣਾਂ ਭੈਣਾਂ ਨੂੰ ਬੜੀ ਯਾਦ ਆਉਂਦੀ ਹੈ ਰੁਪਿੰਦਰ ਦੀ।
ਗੱਲ ਸੁਣੋ ਮੇਰੀ, ਮੇਰੀਆਂ ਅੱਖਾਂ ਗਾੜੀਆਂ ਨਾ ਉਹਦਾ ਚਿਹਰਾ ਹਟਣ ਹੀ ਨਹੀਂ ਡਿਆ। ਮੇਰਾ ਸਰੀਰ ਹੀ ਨਹੀਂ ਠੀਕ ਹੈਗਾ। ਹੁਣੇ ਮੈਂ ਲੰਮੇ ਪਈ ਹਾਂ ਘੜੀ ਤੇ ਉੱਠ ਕੇ ਬੈਠੀ ਹਾਂ। ਮੈਂ ਕਿਹਾ ਚੱਲ ਤੁਸੀਂ ਤਿਆਰ ਹੋਣ ਡੇ ਜੇ, ਕੁਛ ਨਹੀਂ, ਕੋਈ ਰੋਟੀ ਰਾਟੀ ਖਾਣੀ ਲਾ ਦਾ ਨਹੀਂ ਫੁਲਕਾ। ਰਮਨ ਕਹਿੰਦੀ ਹੁੰਦੀ ਸੀ ਵੀ ਮੇਰਾ ਨਾ ਖੇੜਾ ਨਹੀਂ ਗੀ ਛੱਡਦੀ, ਮੈਨੂੰ ਸੁਪਨੇ ਵਿੱਚ ਦਿਖਦੀ ਆ, ਤੇ ਮੈਂ ਸੱਚ ਨਹੀਂ ਮੰਨਦੀ ਹੁੰਦੀ, ਮੈਂ ਮਾਰਦੀ ਰਹਿੰਦੀ ਆ। ਪਰ ਹੁਣ ਰਾਤੀ ਨਾ ਮੈਨੂੰ ਤਾਂ ਲੱਗਣ ਡਿਆ ਸੀ ਇੱਕ ਲੈਣੀ ਨਾ ਮੇਰੇ ਮਗਰ ਹੀ ਪੈ ਗਈ ਆ।
ਪਹਿਲਾਂ ਤੁਸੀਂ ਉਹਨੂੰ ਟਿਕਣ ਨਹੀਂ ਸੀ ਦਿੰਦੀਆਂ, ਹੁਣ ਉਹ ਤੁਹਾਡੇ ਦੁਆਲੇ ਹੋਈ ਆ ਨਾ, ਤਾਂ ਹੁਣ ਚੇਤਾ ਆਉਂਦਾ। ਇਹੋ ਤੇਰੀ ਭੈਣ ਦਾ ਕਿਤੇ ਲਾਲਚ ਘੱਟ ਹੁੰਦਾ ਨਾ, ਤਾਂ ਹੁਣ ਤੁਹਾਨੂੰ ਭੱਜਣਾ ਨਹੀਂ ਪੈਣਾ, ਉਹਦਾ ਵੀ ਘਰ ਬਚਿਆ ਰਹਿੰਦਾ। ਉਦੋਂ ਕਦੇ ਟਿਕਣ ਨਹੀਂ ਸੀ ਦਿੰਦੀਆਂ ਉਹਨੂੰ।
ਮੈਂ ਤਾਂ ਨਾ ਰਮਨ ਦੀਆਂ ਗੱਲਾਂ 'ਚ ਐਵੇਂ ਆ ਗਈ। ਉਦੋਂ ਕਦੇ ਮੇਰੇ ਮੱਤੇ ਨਾ ਪੜਦਾ ਹੀ ਪਿਆ ਸੀ। ਤੁਸੀਂ ਬਥੇਰਾ ਸਮਝਾਉਂਦੇ ਸੀ, ਮੈਂ ਵੀ ਤੁਹਾਡੀ ਇੱਕ ਨਾ ਸੁਣੀ। ਹੁਣ ਤਾਂ ਮੈਂ ਪਛਤਾਉਂਦੀ ਹਾਂ।
ਉਹ ਮੈਂ ਤਾਂ ਬੜਾ ਕਿਹਾ ਸੀ ਤੈਨੂੰ, ਤੂੰ ਸੁਣੀ? ਮੈਂ ਕਿਹਾ ਆਪਣੇ ਘਰ ਜਿੱਦਾਂ ਮਰਜ਼ੀ ਕਰੀ ਜਾਣ ਤੇ ਤੂੰ ਇਹਨਾਂ ਦੀ ਗੱਲ 'ਚ ਨਾ ਆਇਆ, ਤਾਂ ਹੁਣ ਉਹਨਾਂ ਤੈਨੂੰ ਵੀ ਨਾਲ ਹੀ ਫਸਾਉਣਾ ਵਾ।
ਮੈਂ ਤਾਂ ਕਦੇ ਮਾੜੀ ਮੋਟੀ ਗੱਲ ਕੀਤੀ ਆ, ਇਹ ਦੋਵੇਂ ਮਾਵਾਂ ਧੀਆਂ ਨਹੀਂ ਟਿਕਣ ਦਿੰਦੀਆਂ ਹੁੰਦੀਆਂ। ਮੇਰਾ ਤਾਂ ਹੁਣ ਵਿੱਚ ਨਾਂ ਹੀ ਲੱਗਾ ਆ।
ਨਾ ਤੇ ਹੁਣ ਲੱਗਣਾ ਹੀ ਆ, ਜਦੋਂ ਤੂੰ ਨਾਲ ਉਹਨਾਂ ਦੀ ਗੱਲ ਵਿੱਚ ਸ਼ਾਮਲ ਹੋਣ ਡਈ ਸਾਰੀ 'ਚ, ਤੇ ਨਾਂ ਤੇਰਾ ਵੀ ਬਰਾਬਰ ਦਾ ਹੀ ਰਹਿਣਾ ਵਾ।
ਇਹੋ ਸੋਚੀ ਪਈ ਹੁਣ ਕੀ ਕਰਾਂ। ਗੱਲ ਸੁਣੋ ਮੇਰੀ, ਨਿਆਣੇ ਕਹਿੰਦੇ ਸੀ ਟਿਕਟ ਉਹਨਾਂ ਕਦੋਂ ਦੀ ਕਰਾਈ ਆ, ਫਾਈਨਲ ਦੱਸਤਾ ਨਾ ਤੁਹਾਨੂੰ?
ਉਹ ਕਹਿੰਦੇ ਸੀਗੇ ਪਹਿਲਾਂ ਕਿ ਭੋਗ ਤੋਂ ਅਗਲੇ ਦਿਨ ਕਰਵਾ ਦਾਂਗੇ, ਤੇ ਮੈਨੂੰ ਲੱਗਦਾ ਵਾ ਵੀ 2 ਕੁ ਦਿਨ ਲੇਟ ਹੋ ਜਾਣੇ।
ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਫੋਨ ਕਰਕੇ ਨਾ ਚੰਗੀ ਤਰ੍ਹਾਂ ਪੁੱਛ ਲਿਓ ਨਿਆਣਿਆਂ ਨੂੰ। ਜਾਣਾ ਤਾਂ ਹੁਣ ਭੋਗ ਤੋਂ ਮਗਰੋਂ ਹੀ ਪੈਣਾ ਆ।
ਚੱਲ ਕੋਈ ਨਹੀਂ, ਵੇਖ ਲੈਨੇ।
ਵੀ ਚੰਗੇ ਵੀ ਨਹੀਂ ਲੱਗਦੇ ਨਾ ਜਾਂਦੇ, ਸਾਰੇ ਭੈਣ ਭਰਾ ਆਏ ਹੋਣਗੇ।
ਭੋਗ ਲੰਘਾ ਲਾ, ਕੋਈ ਗੱਲ ਨਹੀਂ।
ਤੇ ਫਿਰ ਕੀ ਕਹਿਣਗੇ ਜੇ ਨਾ ਉੱਥੇ ਹੋਈਏ ਤੇ?
ਚੱਲ ਛੱਡ ਹੁਣ, ਕੰਮ ਤੇ ਉਹਦੇ ਨਾਲ ਮਾੜਾ ਹੀ ਕੀਤਾ ਤੇ ਸਤਾਉਣਾ ਹੀ ਆ ਰੁਪਿੰਦਰ ਨੇ ਹੁਣ, ਠੀਕ ਆ? ਤੇ ਬਾਕੀ ਇਦਾਂ ਵਾ, ਮੈਂ ਚੱਲਿਆ ਸ਼ਹਿਰ, ਜੇ ਕੋਈ ਚੀਜ਼ ਮੰਗਾਉਣੀ ਆ ਤੂੰ ਮੈਨੂੰ ਦੱਸ ਦੇ।
ਤੁਸੀਂ ਇੱਦਾਂ ਕਰਿਓ ਵੀ ਪਨੀਰ ਥੋੜ੍ਹਾ ਜਿਹਾ ਫੜ ਲਿਆਇਓ ਤੇ ਨਾਲੇ ਦੁੱਧ ਥੋੜ੍ਹਾ ਘੱਟ ਆ, ਦੁੱਧ ਵੀ ਲੈ ਆਇਓ ਸ਼ਹਿਰੋਂ ਹੀ ਆਉਂਦੇ।
ਚੱਲ ਠੀਕ ਆ, ਲੈ ਆਉਣਾ ਮੈਂ।
ਇਹ ਤੇ ਕਹਿੰਦੇ ਆ ਰੁਪਿੰਦਰ ਨੇ ਸਤਾਉਣਾ ਹੀ ਆ। ਚੱਲ ਛੱਡ ਮਣਾ, ਇਹਨਾਂ ਦੇ ਮਗਰ ਲੱਗ ਕੇ ਨਾ ਮੈਂ ਇਹਨਾਂ ਕਿਤੇ ਆਪਣਾ ਨੁਕਸਾਨ ਕਰਾ ਕੇ ਬਹਿ ਜਾ। ਸਿਹਤ ਅੱਗੇ ਨਹੀਂ ਗੀ ਠੀਕ ਅੱਜ।
ਠੀਕ ਠੀਕ ਆ ਭੈਣ ਜੀ, ਵੇਖ ਲਓ ਤੁਹਾਡੀ ਮਰਜ਼ੀ ਆ। ਸਿਆਣਾ ਬੰਦਾ ਫਿਰ ਵੀ ਸਿਆਣਾ ਹੁੰਦਾ ਵਾ। ਮੈਂ ਤਾਂ ਕਿਹਾ ਤੁਸੀਂ ਆ ਜਾਓਗੇ, ਸੌ ਤਿਆਰੀ ਕਰਨੀ ਹੁੰਦੀ ਆ, ਪਰ ਨਾ ਤੁਸੀਂ ਕਹਿਣ ਦਾ ਟਾਈਮ ਹੀ ਹੈ ਨੀਗਾ। ਇਹੋ ਜਿਹੇ ਕੰਮਾਂ ਵਾਸਤੇ ਨਾ ਟਾਈਮ ਕੱਢਣਾ ਪੈਂਦਾ ਵਾ। ਚਲੋ ਠੀਕ ਆ, ਤੁਹਾਡੀ ਮਰਜ਼ੀ, ਜੇ ਤੁਹਾਨੂੰ ਕੰਮ ਜ਼ਿਆਦਾ ਵਾ ਤੇ। ਚੰਗਾ।
ਮੰਮੀ, ਕਿਹਦਾ ਫੋਨ ਆਉਣ ਡਿਆ ਸੀ?
ਨਹੀਂ, ਫੋਨ ਕਿਹਦਾ ਆਉਣਾ ਵਾ, ਤੇਰੀ ਮਾਸੀ ਦਾ ਸੀਗਾ।
ਕੀ ਕਹਿੰਦੇ?
ਕਹਿਣ ਡਈ ਅੱਜ ਵੀ ਨਹੀਂ ਆਇਆ ਜਾਣਾ। ਉਹਦਾ ਇਰਾਦਾ ਇਹ ਹੋਣਾ ਵਾ ਵੀ ਆਪਣੀ ਖਲਾਸੀ ਤੇ ਮੈਂ ਕਰਾਵਾਂ।
ਮੰਮੀ, ਮਾਸੀ ਚਲਾਕ ਬੜੇ ਆ। ਉਦੋਂ ਵੀ ਤਾਂ ਹੀ ਭੱਜ ਗਏ ਸੀ ਨਾ ਕਿ ਮੈਂ ਇਹਨਾਂ ਵਿੱਚ ਫਸੂੰਗੀ, ਤੇ ਕੋਈ ਗੱਲ ਨਹੀਂ, ਫਸਾਉਣਾ ਉਹਨਾਂ ਨੂੰ ਵੀ ਆ ਵਿੱਚ।
ਨਹੀਂ, ਸਕੀਮਾਂ ਤੇ ਦਿੰਦੀ ਰਹੀ ਆਪ, ਕਦੀ ਮੈਨੂੰ ਦਵਾਈ ਲਿਆ ਕੇ ਦੇ ਦੇ, ਆ ਇਹਨੂੰ ਘੋਲ ਕੇ ਦਵੀਂ, ਕਦੀ ਇਹਦੇ ਮੂੰਹ 'ਚ ਪਾ ਦੀ, ਕਦੀ ਕੁਛ ਕਰਦੀ। ਹੁਣ ਵੇਖ ਲਾ, ਗਾਂਹ ਗਈ ਉਹ ਪੱਲਾ ਛਡਾ ਕੇ। ਉਹਦਾ ਇਰਾਦਾ ਇਹ ਆ ਵੀ ਸੰਦੀਪ ਤੇ ਰਮਨ ਆਪੇ ਦੋਵੇਂ ਜਾਣੀਆਂ ਫਸਣਗੀਆਂ, ਤਾਂ ਕਰਕੇ ਇੱਥੇ ਆਉਣ ਦਾ ਨਾਂ ਨਹੀਂ ਲੈਂਦੀ।
ਮੰਮੀ, ਚੌਥੇ ਦੇ ਤੇ ਕਹਿੰਦੇ ਸੀ ਬੰਦੇ ਲੱਗੇ ਆ, ਮੈਂ ਤਾਂ ਘਰ ਜਾਣਾ ਵਾ, ਤੇ ਹੁਣ ਕਿਹੜਾ ਬਹਾਨਾ ਮਾਰਤਾ ਵਾ? ਬਹਾਨੇ ਬਥੇਰੇ ਆ। ਕੋਈ ਗੱਲ ਨਹੀਂ, ਆ ਤੇ ਲੈਣ ਦੋ, ਫਸਾਉਣਾ ਇਹਨਾਂ ਨੂੰ ਵੀ ਵਿੱਚ।
ਨਹੀਂ, ਹੁਣ ਕਾਹਦਾ ਬਹਾਨਾ ਮਾਰਨਾ ਵਾ? ਕਹਿਣ ਡਈ ਸੀ ਝੋਨਾ ਵੱਢਣ ਵਾਲਾ ਵਾ। ਅੱਜ ਕੱਲ ਕੰਬਾਈਨਾਂ ਆਉਂਦੀਆਂ ਵਾ, ਦੋਵਾਂ ਚੌਵਾਂ ਘੰਟਿਆਂ ਦੇ ਵਿੱਚ ਕੰਮ ਨਿਬੇੜ ਕੇ ਗਾਂਹ ਜਾਂਦੀਆਂ। ਇਹਨਾਂ ਨੇ ਝੋਨਾ ਦੋਵਾਂ ਜੀਆਂ ਨੇ ਹੱਥ ਨਾਲ ਵੱਢਣਾ ਵਾ ਵੀ ਜਿਹੜਾ ਇਹਨਾਂ ਦਾ ਟਾਈਮ ਨਹੀਂ ਲੱਗਣ ਡਿਆ। ਕੋਈ ਗੱਲ ਨਹੀਂ, ਅੱਜ ਜੇ ਮਾੜਾ ਟਾਈਮ ਸਾਡੇ ਤੇ ਆਇਆ ਵਾ, ਇਹ ਕਿਸੇ ਦੇ ਪਿਓ ਦਾ ਨਹੀਂਗਾ, ਕਿਸੇ ਤੇ ਵੀ ਆ ਸਕਦਾ ਵਾ। ਚਾਤਰ ਬਣਦੀ ਆ। ਉਦਣ ਵੀ ਕੋਠੇ ਤੇ ਫੋਨ ਕਰਨ ਡਈ ਸੀ ਚੌਥੇ ਵਾਲੇ ਦਿਨ। ਇਹਦਾ ਇਰਾਦਾ ਸੀ ਰਮਨ ਅੰਨੀ ਆ, ਇਹਨੂੰ ਕੁਝ ਪਤਾ ਨਹੀਂ ਲੱਗਦਾ। ਮੈਂ ਤਾਂ ਸਾਰੀਆਂ ਗੱਲਾਂ ਇਹਦੀਆਂ ਫੋਨ ਤੇ ਸੁਣ ਲਈਆਂ ਸੀ ਵੀ ਕੀ ਕਹਿਣ ਡਈ ਆ।
ਉਹ ਤਾਂ ਹੀ ਤਾਂ ਹੀ ਤੇ ਬਚ ਕੇ ਭੱਜ ਗਏ ਆ। ਚਲੋ
ਤੇ ਕੋਈ ਗੱਲ ਨਹੀਂ, ਭਾਜੇ ਪੁੱਤ ਰਿਸ਼ਤੇਦਾਰੀਆਂ ਤਾਂ ਹੁੰਦੀਆਂ ਵਾ ਲੋੜ ਵੇਲੇ ਕੰਮ ਆਉਣ ਨੂੰ, ਪਰ ਉਹ ਵੇਖ ਲਾ ਮਤਲਬ ਕੱਢਿਆ ਤੇ ਗਾਂਹ ਗਈ।
ਜੇ ਇਹੋ ਕੁਝ ਕਰਨਾ ਹੁੰਦਾ ਨਾ ਰੁਪਿੰਦਰ ਨੂੰ, ਫੇਰ ਬੜੀ ਛੇਤੀ ਭੱਜ ਜਾਣਾ ਸੀ। ਕੋਈ ਗੱਲ ਨਹੀਂ, ਮੈਂ ਸਲਾਹ ਦੇ ਦਿੰਨੀ ਆ। ਤੇ ਹੁਣ ਸਲਾਹਾਂ ਕਿੱਥੇ ਗਈਆਂ ਵਾ?
ਹੁਣ ਉਹਦਾ ਇਰਾਦਾ ਵਾ ਵੀ ਇਹ ਦੋਵੇਂ ਜਾਣੀਆਂ ਫਸਣ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਆਉਣਾ ਹੀ ਆ, ਜਾਂ ਫਿਰ ਭੈਣ ਛੱਡ ਦੂਗੀ। ਇੱਕ ਕੰਮ ਤੇ ਹੋਣਾ ਹੀ ਹੋਣਾ ਵਾ।
ਕੋਈ ਗੱਲ ਨਹੀਂ ਮੰਮੀ, ਆ ਤਾਂ ਲੈਣ ਦੋ, ਸੁਣਾਉਣੀਆਂ ਫਿਰ ਮੈਂ ਚੰਗੀਆਂ ਹੀ।
ਆ ਗਈ ਨਾ ਫੇਰ ਨਹੀਂ ਮੈਂ ਜਾਣ ਦੇਣਾ। ਮੈਂ ਭਾਜੀ ਨੂੰ ਇਕੱਲੇ ਨੂੰ ਘੱਲੂੰਗੀ ਵੀ ਤੂੰ ਜਾ, ਇਹ ਹੁਣ ਭੋਗ ਤੋਂ ਬਾਅਦ ਆਊ, ਭੋਗ ਵਾਲੇ ਦਿਨ ਆਵੀਂ ਤੂੰ।
ਕੋਈ ਨਾ ਕੋਈ ਬਹਾਨਾ ਲਾ ਦਿਓ ਮੰਮੀ ਹੁਣ।
ਨਹੀਂ, ਬਹਾਨਾ ਲਾਉਂਗੀ ਕਿ ਉਦੋਂ ਤਾਂ 10-10 ਦਿਨ ਨਹੀਂ ਉੱਠਦੀ। ਉਦੋਂ ਆਂਦੀ ਹੋਣੀ ਆ ਵੀ ਇਹਦਾ ਘਰ ਖਰਾਬ ਹੋਵੇ, ਹੁਣ ਇੱਥੇ ਵਾੜੇ ਨਹੀਂ ਵੜਦੀ।
ਤੇ ਉਦੋਂ ਨਹੀਂ ਬੰਦੇ ਲੱਗਣੇ? ਉਦੋਂ ਤਾਂ 20-20 ਦਿਨ ਰਹਿੰਦੀ ਹੁੰਦੀ ਸੀ। ਕੋਈ ਗੱਲ ਨਹੀਂ, ਮੈਂ ਉੱਥੇ ਜਾ ਕੇ ਕੀ ਕਰਨਾ ਵਾ, ਉਹਨਾਂ ਨੇ ਰੋਟੀ ਖਾ ਹੀ ਲੈਣੀ ਆ।
ਨਹੀਂ, ਮੈਂ ਤਾਂ ਫੋਨ ਕਰਕੇ ਬਥੇਰਾ ਉਹਨੂੰ ਕਿਹਾ ਵਾ, ਉਹ ਗੱਲ ਤੇ ਆਉਂਦੀ ਨਹੀਂਗੀ, ਭੋਗ ਵਾਲੇ ਦਿਨ ਆਊਂ, ਭੋਗ ਵਾਲੇ ਦਿਨ ਆਊਂ। ਮੈਂ ਕਿਹਾ ਤੇਰੀ ਮਰਜ਼ੀ ਆ, ਆਉਣਾ ਹੋਊ ਤਾਂ ਜੀ, ਨਹੀਂ ਆਉਣਾ ਤਾਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਨਾ ਆਉਣ, ਨਹੀਂ ਆਉਣਾ ਤੇ।
ਚੱਲ ਆ ਅੰਦਰੋਂ ਦਾਲ ਜੀ ਚੁਗਣ ਵਾਲੀ ਆ, ਚੁਗ ਲਈਏ, ਫਿਰ ਰੋੜ ਰਾੜਨਾ ਵਿੱਚ ਹੁਣ।
ਚਲੋ।
ਇਦਾਂ ਕਰਨਾ ਵਾ, ਫੋਨ ਲਾ ਕੇ ਵੇਖਣਾ ਭਲਾ ਵੀ ਫੋਨ ਤੇ ਬੈਲ ਜਾਂਦੀ ਹੈ। ਰੱਖਿਆ ਤੇ ਯਾਰ ਇੱਥੇ ਕਿਤੇ ਸੀ। ਬੈਲ ਹੀ ਨਹੀਂ ਜਾਣ ਡਈ, ਬੈਲ ਨਹੀਂ ਗਾ ਜਾਣ ਡਈ। ਮੇਰੇ ਹਿਸਾਬ ਨਾਲ ਨਾ ਬੰਦ ਹੋ ਗਿਆ, ਚਾਰਜ ਵੀ ਨਹੀਂ ਨਾ ਲਾਇਆ ਮੁੜ ਕੇ। ਪਰ ਉਦੋਂ ਮੈਂ ਆਪਣੇ ਹੱਥੀਂ ਇੱਥੇ ਕਿਤੇ ਰੱਖਿਆ, ਸਾਰਾ ਅੰਦਰ ਫੋਲ ਮਾਰਿਆ, ਲੱਭਾ ਮੈਨੂੰ ਫੇਰ ਨਹੀਂ। ਇਦਾਂ ਕਰਨਾ ਵਾ, ਭੈਣ ਨੂੰ ਮਾਰਨਾ ਵਾ ਆਵਾਜ਼ ਤੇ ਉਹਦੇ ਕੰਨਾਂ ਰਾਹੀਂ ਕੱਢ ਦਿੰਨਾ ਵਾ ਵੀ ਫੋਨ ਨਹੀਂ ਜੇ ਲੱਭਣ ਡਿਆ। ਆਪੇ ਮੰਮੀ ਨੂੰ ਸਮਝਾਊਗੀ ਨਾ, ਮੰਮੀ ਮੇਰੀਆਂ ਗੱਲਾਂ ਤੇ ਯਕੀਨ ਕਰਦੀ ਨਹੀਂ ਹੈ। ਕਿੰਨੇ ਦਿਨ ਹੋ ਗਏ ਮੈਨੂੰ ਲੱਭਦੇ ਨੂੰ। ਸੰਦੀਪ!
ਕੀ ਗੱਲ ਹੋਈ ਲਵਲੀ, ਆਵਾਜ਼ਾਂ ਮਾਰਨ ਦੇ?
ਉਹ ਭੈਣ, ਆਵਾਜ਼ਾਂ ਕੀ ਮਾਰਨੀਆਂ ਵਾ, ਕਿੰਨੇ ਦਿਨ ਹੋ ਗਏ ਮੈਂ ਫੋਨ ਲੱਭਣ ਡਿਆ ਵਾਂ, ਹੁਣ ਵੀ ਲੱਭ ਲੁੱਭ ਕੇ ਫੇਰ ਇੱਥੇ ਬਹਿ ਗਿਆ ਵਾਂ, ਨਾ ਉਹ ਤੇ ਫੋਨ ਹੀ ਲੱਗਣ ਡਿਆ ਵਾ। ਤੁਸੀਂ ਮੇਰੀ ਗੱਲ ਹੀ ਨਹੀਂ ਗੋਲਦੇ। ਓਏ ਆ ਅੰਦਰ 'ਚ ਫੋਨ ਹੈ ਵੀ ਆ ਕਿ ਨਹੀਂ?
ਲਵਲੀ, ਤੇਰੀ ਬਸ ਸੂਈ ਉੱਥੇ ਹੀ ਅੜੀ ਆ। ਮੇਰਾ ਤੇ ਆ ਅੰਦਰ ਆਉਣ ਨੂੰ ਜੀ ਨਹੀਂ ਕਰਦਾ। ਨਾਲੇ ਮੈਂ ਕਿਹੜਾ ਫੋਨ ਵੇਖਿਆ ਵਾ, ਫੋਨ ਤੇ ਤੇਰੇ ਕੋਲ ਹੀ ਰਹਿੰਦਾ ਸੀ।
ਓਏ ਉਦੋਂ ਹੀ ਮੈਂ ਫੜਿਆ ਵਾ, ਉਦੋਂ ਹੀ ਮੈਂ ਇੱਥੇ ਰੱਖਤਾ, ਮੁੜ ਕੇ ਮੈਨੂੰ ਲੱਭਾ ਹੀ ਨਹੀਂ ਆ ਵੀ ਕਿੱਥੇ ਗਾਇਬ ਹੋ ਗਿਆ ਵਾ।
ਅੰਦਰ ਤੇ ਕੋਈ ਵੀ ਨਹੀਂ ਆਇਆ, ਨਾ ਮੰਮੀ ਆਉਂਦੇ ਨਾ ਮੈਂ ਆਉਂਦੀ ਆ, ਫਿਰ ਫੋਨ ਕਿੱਥੇ ਗਾਇਬ ਹੋ ਜਾਣਾ ਸੀ?
ਤਾਂ ਹੀ ਤੇ ਭੈਣ ਤੈਨੂੰ ਮੈਂ ਆਵਾਜ਼ ਮਾਰੀ ਆ ਵੀ ਜੇ ਕਿਤੇ ਗਾਂਹ ਪਿਛਾਂਹ ਤੁਸੀਂ ਕੀਤਾ ਤੇ ਮੈਨੂੰ ਦੱਸ ਤੇ ਦਓ, ਮੈਂ ਨਹੀਂ ਮੰਗਦਾ ਤੁਹਾਡੇ ਕੋਲ।
ਤੇ ਫੋਨ ਚੋਂ ਕੱਢਣਾ ਕੀ ਆ, ਮੈਨੂੰ ਇਹ ਵੀ ਸਮਝ ਲੱਗੇ ਨਾ।
ਉਹ ਕੱਢਣਾ ਤੇ ਨਹੀਂ ਆ ਕੁਛ, ਪਰ ਪਤਾ ਤੇ ਲੱਗੇ ਵੀ ਹੈ ਕਿੱਥੇ ਆ।
ਚੱਲ ਫਿਰ ਚੁੱਪ ਕੀਤਾ ਰਹਿ, ਨਹੀਂ ਲੱਭਣ ਡਿਆ ਤੇ।
ਜੇ ਮੈਂ ਮੰਮੀ ਨੂੰ ਕਹਿਣਾ ਵਾ ਤੇ ਉਹ ਵੀ ਇਹੋ ਗੱਲ ਕਹਿੰਦੀ ਆ ਗਾੜੀਆਂ।
ਫੋਨ ਲਾਈ ਆ। ਹੁਣ ਜਿਹੜੀ ਚੱਲ ਗਈ ਆ ਨਾ, ਉਹ ਤਾਂ ਚੱਲ ਗਈ ਆ।
ਓਏ ਉਹ ਤੇ ਚਲ ਗਈ ਆ, ਪਰ ਜੇ ਫੋਨ ਹੋਰ ਕਿਸੇ ਦੇ ਹੱਥ ਲੱਗ ਗਿਆ ਨਾ ਤੇ ਫੇਰ ਵੇਖ ਲਿਓ ਕੀ ਬਣਨਾ ਵਾ।
ਤੇ ਉਹਦੇ ਵਿੱਚ ਹੈ ਕੀ ਆ?
ਸਭ ਕੁਝ ਹੁੰਦਾ ਵਾ ਉਹਦੇ ਵਿੱਚ, ਜਿੰਨਾ ਕੱਢਣਾ ਵਾ ਨਾ ਉਹ ਕੱਢ ਲੈਂਦੇ ਹੁੰਦੇ ਫੋਨਾਂ ਚੋਂ ਵੀ।
ਚੱਲ ਐਵੇਂ ਨਾ ਸੋਚੀ ਜਾਏਗਾ, ਠੀਕ ਆ ਨਾ? ਇੱਥੇ ਹੀ ਕਿਤੇ ਰੱਖਿਆ ਹੋਣਾ ਵਾ। ਫੋਨ ਲਾ ਕੇ ਵੇਖ ਲੈਣਾ ਸੀ।
ਉਹ ਇਸ ਗੱਲ ਦਾ ਨਹੀਂ ਮੈਨੂੰ ਪਤਾ, ਮੰਮੀ ਨੂੰ ਸਮਝਾਓ ਜਾ ਕੇ ਵੀ ਫੋਨ ਨਹੀਂਗਾ ਲੱਭਣ ਡਿਆ।
ਫੋਨ ਲਾਇਆ ਵਾ?
ਉਹ ਫੋਨ ਲੱਗਣ ਹੀ ਨਹੀਂ ਡਿਆ, ਬੰਦ ਆਉਣ ਡਿਆ ਵਾ।
ਵੇਖ ਲੈ ਕਿਤੇ ਰੱਖਿਆ ਹੋਣਾ ਇੱਥੇ ਕਿਤੇ, ਵੇਖ ਵੂਖ ਲੈ।
ਮੈਨੂੰ ਤੇ ਹਫਤਾ ਹੋ ਗਿਆ ਵਾ ਫੋਲਦੇ ਨੂੰ। ਇਹਨਾਂ ਦਾ ਇਰਾਦਾ ਵਾ ਵੀ ਫੋਨ ਚੋਂ ਕੀ ਨਿਕਲ ਆਉਣਾ ਵਾ। ਮੈਨੂੰ ਇਹ ਡਰ ਵਾ ਵੀ ਕਿਸੇ ਦੇ ਹੱਥ ਨਾ ਲੱਗ ਗਿਆ ਹੋਵੇ, ਪਰ ਅੰਦਰ ਕਹਿਣ ਡੇ ਕੋਈ ਆਇਆ ਨਹੀਂ ਆ। ਕੋਈ ਸਮਝ ਨਹੀਂ ਲੱਗਣ ਦੀ ਵੀ ਕਿੱਥੇ ਗਾਇਬ ਹੋ ਜਾਣਾ ਸੀ ਦੱਸ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ।
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਵਧੀਆ।
ਘਰ ਕਿੱਦਾਂ, ਠੀਕ ਠਾਕ ਸਾਰੇ?
ਘਰ ਤੇ ਸਭ ਠੀਕ ਆ।
ਹਾਂਜੀ, ਹਾਂਜੀ।
ਇੱਕ ਮਿੰਟ ਆ ਜਰਾ, ਤੇਰੇ ਨਾਲ ਗੱਲ ਕਰ।
ਕੰਮ ਹੀ ਕੋਈ?
ਦਲਜੀਤ।
ਹਾਂਜੀ, ਹਾਂਜੀ।
ਗੱਲ ਤਾਂ ਤੇਰੇ ਨਾਲ ਇਹ ਕਰਨੀ ਸੀ।
ਹਾਂਜੀ, ਦੱਸੋ।
ਕਿ ਭਾਜੀ ਹੁਣੀ ਉਦਣ ਗਏ ਸੀ ਨਾ ਤੁਹਾਡੇ ਕੋਲ।
ਹਾਂਜੀ।
ਤੇ ਗੱਲ ਚੰਗੀ ਨਹੀਂ ਗੀ। ਉਦਣ ਤੁਸੀਂ ਬੇਇੱਜ਼ਤੀ ਬੜੀ ਕੀਤੀ ਉਹਨਾਂ ਦੀ, ਤੇ ਤੇਰੇ ਵਾਸਤੇ ਠੀਕ ਨਹੀਂ ਗੱਲ।
ਤੇ ਮੇਰੀ ਗੱਲ ਸੁਣੋ, ਉਹ ਕਿੰਨਾ ਕੁ ਚੰਗਾ ਕਰਨ ਡੇ ਆ? 2 ਸਾਲ ਹੋ ਗਏ ਮੇਰੇ ਵਿਆਹ ਨੂੰ, ਕੁੜੀ ਉੱਥੇ ਬਿਠਾਈ ਉਹਨਾਂ ਨੇ। ਇਹ ਕੰਮ ਚੰਗਾ ਵਾ?
ਚੱਲ ਠੀਕ ਆ, ਉਹਨਾਂ ਨੂੰ ਸਮਝਾਵਾਂਗੇ, ਪਰ ਇਹ ਇਦਾਂ ਨਹੀਂ ਸੀ ਨਾ ਚਾਹੀਦੀ, ਘਰ ਸੱਦ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ।
ਮੇਰੀ ਗੱਲ ਸੁਣੋ, ਤੁਸੀਂ ਸਮਝਾਓਗੇ, ਉਹ ਨਿਆਣੇ ਆ, ਉਹਨਾਂ ਨੂੰ ਨਹੀਂ ਪਤਾ ਇਹ ਕੀ ਕਰਨ ਡੇ ਆ?
ਤੇ ਚੱਲ।
ਮੈਂ ਵਿਆਹ ਕਿਹਦੇ ਵਾਸਤੇ ਕੀਤਾ ਸੀ? ਕਿ ਮੇਰੀ ਮਾਂ ਸੁਖੀ ਰਹੂਗੀ, ਤੇ ਮਾਂ ਮੇਰੀ ਅਜੇ ਤੱਕ ਰੋਟੀਆਂ ਪਕਾਉਣ ਡਈ ਆ। ਤੁਸੀਂ ਦੱਸੋ, ਇਹ ਗੱਲ ਚੰਗੀ ਆ?
ਉਹ ਤੇਰੇ ਵਾਸਤੇ ਉਹ ਜਿਹੜੇ ਆ ਨਾ, ਉਹੋ ਹੀ ਕੰਮ ਆਉਣੇ ਆ, ਠੀਕ ਆ? ਤੇ ਤੂੰ ਹੁਣ ਡਿਆ ਵਾ ਸਾਥ ਦੇਣ ਜੋਬਨ ਦਾ, ਤੇ ਚੰਗੀ ਗੱਲ ਨਹੀਂ ਆ। ਉਹ ਤੇਰੀ ਰਿਸ਼ਤੇਦਾਰੀ ਆ ਉਧਰ, ਤੈਨੂੰ ਪਹਿਲਾਂ ਉਹ ਨੇ।
ਉਹ ਮੇਰੀ ਗੱਲ ਸੁਣੋ ਮਾਸਟਰ ਜੀ, ਸੱਚ ਦਾ ਸਾਥ ਦੇਣ ਡਿਆ, ਠੀਕ ਹੈ ਨਾ? ਮੈਂ ਇਹ ਨਹੀਂ ਮੈਂ ਕਰਨ ਡਿਆ ਕਿ ਕਦੀ ਕਿਸੇ ਨਾਲ ਤੁਰੇ ਫਿਰਨਾ, ਕਦੀ ਕਿਸੇ ਨਾਲ।
ਉਹ ਤੂੰ ਆਪਣਾ ਘਰ ਵੀ ਵਸਾਉਣਾ ਕਿ ਨਹੀਂ, ਉਹ ਵੀ ਤੇ ਵੇਖ।
ਉਹ ਘਰ ਵਸ ਗਏ ਹੁਣ ਜਿਹੜੇ ਵਸਣੇ ਸੀ, ਹੁਣ ਨਹੀਂ ਘਰ ਵਸਣੇ, ਠੀਕ ਆ? ਘਰ ਵਸ ਗਏ ਜਿਹੜੇ ਵਸਣੇ ਸੀ।
ਕਿਸੇ ਦੇ ਪਿੱਛੇ ਲੱਗ ਕੇ ਨਾ ਆਪਣਾ ਘਰ ਨਹੀਂ ਖਰਾਬ ਕਰੀਦਾ, ਠੀਕ ਆ?
ਮੈਂ ਕਿਸੇ ਦੇ ਪਿੱਛੇ ਨਹੀਂ ਲੱਗਾ, ਮੇਰਾ ਦਿਮਾਗ ਇੰਨਾ ਕੰਮ ਕਰਦਾ ਵਾ।
ਉਹ ਚੱਲ, ਮੈਂ ਤਾਂ ਤੈਨੂੰ ਕਹਿੰਦਾ ਹਾਂ ਕਿ ਫੋਨ ਤੇ ਗੱਲ ਨਹੀਂ ਹੋਈ ਤੇ ਤੈਨੂੰ ਸਮਝਾ ਦਿੰਦਾ, ਪਰ ਮੈਨੂੰ ਲੱਗਦਾ ਵੀ ਤੂੰ ਸਿਆਣਾ ਹੀ ਆ, ਠੀਕ ਆ? ਤੇ ਤੂੰ ਆਪਣਾ ਘਰ ਆਪੇ ਵੇਖਣਾ। ਮੈਂ ਤਾਂ ਤੈਨੂੰ ਸਮਝਾਉਣਾ ਸੀ, ਚਲੋ ਅੱਗੇ ਤੇਰੀ ਮਰਜ਼ੀ।
ਸਮਝਾਉਣਾ ਮੈਨੂੰ ਕੀ ਆ, ਹੁਣ ਡਰ ਲੱਗਣ ਡਿਆ ਵਾ ਕਿਤੇ ਇਹ ਵੀ ਨਾ ਫਸ ਜਾਣ ਵਿੱਚ। ਕੋਈ ਗੱਲ ਨਹੀਂ, ਜਿਹਨੇ ਜਿਹਨੇ ਮਾੜਾ ਕੰਮ ਕੀਤਾ ਵਾ ਨਾ, ਸਾਰੇ ਫਸਣਗੇ, ਬਖਸ਼ਦਾ ਮੈਂ ਕਿਸੇ ਨੂੰ ਵੀ ਨਹੀਂ। ਪ੍ਰਧਾਨ, ਇਧਰ ਆਈਂ ਯਾਰ, ਕੋਲਡ ਡਰਿੰਕ ਦੇਈਂ ਇੱਕ, ਆਹ ਵੱਡੀ ਦੇ ਦਿਓ 2 ਲੀਟਰ ਵਾਲੀ।
ਨਹੀਂ, ਕੋਈ ਗੱਲ ਨਹੀਂ ਭਾਜੀ, ਜਿਹੜਾ ਟਾਈਮ ਲੱਗਣਾ ਉਹ ਤੇ ਲੱਗਣਾ ਹੀ ਆ। ਹਾਂ, ਕੋਈ ਗੱਲ ਨਹੀਂ, ਉਹ ਤੇ ਵੇਟ ਕਰ ਲਾਂਗੇ ਆਪਾਂ। ਬਸ ਵੱਡੀ ਗੱਲ ਤੇ ਇਹ ਆ ਵੀ ਰਿਪੋਰਟਾਂ ਦੇ ਵਿੱਚ ਕੋਈ ਬਦਲਾਅ ਨਾ ਕਰਾ ਦੇਣ। ਹਾਂ, ਨਹੀਂ ਨਹੀਂ ਨਹੀਂ, ਬਾਕੀ ਮੇਰੀ ਉਦਣ ਗੱਲ ਹੋ ਗਈ ਸੀ ਭਾਜੀ ਨਾਲ, ਕਹਿੰਦੇ ਸੀ ਵੀ ਤੁਸੀਂ ਫਿਕਰ ਨਾ ਕਰੋ, ਤੁਹਾਡੇ ਕੋਲ ਸਾਰੇ ਸਬੂਤ ਹੈਗੇ ਤਾਂ ਡਰਨ ਦੀ ਕੀ ਲੋੜ ਆ। ਹਾਂ ਹਾਂ, ਠੀਕ ਆ, ਚਲੋ ਕੋਈ ਗੱਲ ਨਹੀਂ। ਹਾਂ ਹਾਂ, ਠੀਕ ਆ, ਕੋਈ ਗੱਲ ਨਹੀਂ, ਦੱਸ ਦਿਓ ਫਿਰ ਮੈਨੂੰ ਜਿੱਦਾਂ ਵੀ ਕਹਿਣਗੇ ਨਾ, ਉਸ ਹਿਸਾਬ ਨਾਲ ਹੀ ਕਰ ਲਾਂਗੇ, ਕੋਈ ਨਹੀਂ। ਨਹੀਂ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਾ ਫੋਨ ਦਾ ਜੀ। ਠੀਕ ਹੈ, ਠੀਕ ਹੈ। ਹਾਂ, ਠੀਕ ਹੈ ਭਾਜੀ, ਓਕੇ ਓਕੇ। ਇੱਥੇ ਆ ਕੇ ਮੈਂ ਘਰ ਆਉਣ ਲੱਗਾ ਸੀ।
ਮੈਂ ਕਿਹਾ ਚੱਲ ਵੇਖਾਂ ਭਲਾ, ਰੋਟੀ ਖਾ ਲੈਂਦੇ ਆ ਕੇ।
ਭਾਜੀ ਬਲਜੀਤ ਦਾ ਫੋਨ ਆਉਂਦਾ ਪਿਆ ਸੀ।
ਅੱਛਾ।
ਉਹ ਡੇ ਕਹਿਣਾ, ਕਹਿੰਦੇ ਵੀ ਪੋਸਟਮਾਰਟਮ ਦੀ ਰਿਪੋਰਟ ਨੂੰ ਹੋ ਸਕਦਾ ਵੀ 2-3 ਦਿਨ ਲੱਗ ਜਾਣ।
ਠੀਕ ਹੈ।
ਤੇ ਮੈਂ ਇਹੋ ਗੱਲ ਕਹਿਣ ਡਿਆ, ਮੈਂ ਕਿਹਾ ਛੇਤੀ ਕਰਵਾ ਦਿਓ, ਕਿਤੇ ਉਹਨਾਂ ਨੂੰ ਫੋਨ ਵੱਲੋਂ ਪਤਾ ਲੱਗ ਗਿਆ ਨਾ ਤੇ ਸਾਰੀ ਕੀਤੀ ਕਰਾਈ ਦੇ ਉੱਤੇ ਪਾਣੀ ਫਿਰ ਜਾਣਾ, ਫਾਇਦਾ ਕੋਈ ਨਹੀਂ ਹੋਣਾ।
ਹਾਂਜੀ, ਇਹ ਤੇ ਗੱਲ ਠੀਕ ਹੈ।
ਤਾਂ ਕਰਕੇ ਮੈਂ ਕਹਿਣ ਡਿਆ, ਮੈਂ ਕਿਹਾ ਤੁਸੀਂ ਕਰਵਾ ਦਿਓ ਜਿੰਨੀ ਛੇਤੀ ਹੁੰਦਾ ਕੰਮ। ਤੇ ਕਹਿੰਦੇ ਸਾਡੇ ਹੱਥ 'ਚ ਕੱਖ ਨਹੀਂਗਾ, ਉਹ ਅੱਗੋਂ ਮੈਡੀਕਲ ਲੈਬ 'ਚੋਂ ਹੀ ਆਉਂਦੀ ਹੈ ਸਾਰੀ ਰਿਪੋਰਟ ਬਣ ਕੇ।
ਚਲੋ ਕੋਈ ਗੱਲ ਨਹੀਂ, ਜੇ ਕਹਿਣ ਡਏ ਆ ਤੇ ਆਪੇ ਆ ਹੀ ਜਾਣੀ ਇੱਕ ਦੋ ਦਿਨ ਤੱਕ। ਤਕਰੀਬਨ ਬਾਕੀ ਸਬੂਤ ਤੇ ਸਾਡੇ ਕੋਲ ਹੀ ਆ।
ਮੰਮੀ ਆਏ ਆ ਮਾਸੀ ਘਰੋਂ ਤੇ ਗੱਲਬਾਤ ਨਹੀਂ ਕਰਦੇ ਕੋਈ?
ਨਹੀਂ ਨਹੀਂ, ਉਹਨਾਂ ਨੇ ਨਹੀਂ ਕੋਈ ਗੱਲ ਕੀਤੀ।
ਮੈਨੂੰ ਵੀ ਇਹੋ ਟੈਨਸ਼ਨ ਹੁੰਦੀ ਰਹਿੰਦੀ ਹੈ ਕਿ ਕਿਤੇ ਆਪ ਨਾ ਡਿਪਰੈਸ਼ਨ ਚੱਲ ਜਾਣ। 24 ਘੰਟੇ ਬਸ ਰੁਪਿੰਦਰ ਰੁਪਿੰਦਰ ਉਹੀ ਗੱਲਾਂ ਸੋਚੀ ਜਾਣੀਆਂ। ਹੁਣ ਮੈਂ ਮੰਨਦਾ ਵਾਂ ਵੀ ਚਲੋ ਧੀ ਪੁੱਤ ਦਾ ਦੁੱਖ ਤੇ ਹੁੰਦਾ ਹੀ ਆ, ਪਰ ਹੁਣ ਜਿਹੜਾ ਚਲ ਗਿਆ ਉਹਦੇ ਨਾਲ ਤੇ ਜਾਇਆ ਨਹੀਂ ਜਾਣਾ। ਇਹ ਵੀ ਤਾਂ ਗੱਲ ਹੈਗੀ ਨਾ।
ਹਾਂਜੀ।
ਨੁਕਸਾਨ ਤੇ ਚਲੋ ਸਾਡਾ ਬੜਾ ਵੱਡਾ ਹੋਇਆ ਵਾ, ਪਰ ਹੁਣ ਜੇ ਕਹੀਏ ਵੀ ਰੁਪਿੰਦਰ ਨੂੰ ਚੇਤੇ ਕਰ ਕਰਕੇ ਆਪਣੇ ਸਰੀਰ ਨੂੰ ਦੁੱਖ ਲਾ ਲੈਣਾ, ਇਹ ਵੀ ਤਾਂ ਨਹੀਂ ਨਾ ਗੱਲ ਹੈਗੀ। ਬਾਕੀ ਇਹ ਆ ਵੀ ਤੁਸੀਂ ਮੰਮੀ ਨੂੰ ਆਪ ਸਮਝਾਇਓ, ਤੁਹਾਡੇ ਕਹਿਣ ਦੀ ਗੱਲ ਹੋਰ ਵਾ। ਹੁਣ ਮੈਂ ਤੇ ਬਾਹਰ ਅੰਦਰ ਕੰਮ ਕੁੰਮ 'ਚ ਜਾਂ ਮਿਲਣਾ ਗਿਲਣਾ ਪੈਂਦਾ ਕਦੀ ਕਿਸੇ ਨੂੰ, ਤੇ ਮੰਮੀ ਲਾਗੇ ਬੈਠਾ ਨਹੀਂ ਜਾਂਦਾ। ਤੇ ਨਾਲੇ ਜਦੋਂ ਮੈਂ ਗੱਲ ਕਰਨਾ ਨਾ ਤੇ ਮਨ ਬੜਾ ਭਰਦੇ ਆ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਉਹ ਤਾਂ ਮਾਸੀ ਕੋਲ ਜਦੋਂ ਦੇ ਹੋ ਕੇ ਆਏ ਆ ਨਾ ਤੇ ਥੋੜਾ ਮਨ ਠੀਕ ਆ। ਮੈਂ ਤੇ ਇਹ ਕਹਿੰਦੀ ਆ ਵੀ ਜੇ ਘਰ ਉਹਨਾਂ ਦਾ ਜੀ ਨਾ ਲੱਗਾ ਤੇ ਫਿਰ ਮਾਸੀ ਕੋਲ ਹੀ ਛੱਡ
ਨਹੀਂ ਨਹੀਂ, ਕੋਈ ਗੱਲ ਨੀ, ਜਾਂ ਮਾਸੀ ਨੂੰ ਕਹਾਂਗੇ ਤੁਸੀਂ ਆ ਜਾਓ 2-4 ਦਿਨ।
ਉਹਨਾਂ ਦਾ ਤੁਹਾਨੂੰ ਪਤਾ ਔਖਾ ਹੁੰਦਾ ਰਹਿਣਾ ਤੇ ਮੰਮੀ ਚੱਲ ਜਾਂਦੇ ਆ ਤੇ ਮਨ ਹੋਰ ਦਾ ਹੋਰ ਹੋ ਜਾਂਦਾ ਵਾ। ਸਾਡੇ ਨਾਲ ਵੀ ਵਿਚਾਰੇ ਕੀ ਗੱਲਾਂ ਕਰਨ।
ਚਲੋ ਕੋਈ ਗੱਲ ਨਹੀਂ, ਇਦਾਂ ਕਰ ਲੈਂਦੇ ਆ। ਹੁਣ ਇਹ ਆ ਵੀ ਪਰਸੋਂ ਭੋਗ ਆ, ਭੋਗ ਦਾ ਲੰਘਾ ਕੇ ਨਾ ਕੰਮ ਤੇ ਫੇਰ ਭਾਵੇਂ ਘੱਲ ਦਾਂਗੇ, ਕਹਾਂਗੇ ਮਹੀਨਾ ਤੁਸੀਂ ਰਹਿ ਉੱਥੇ।
ਚਲੋ ਕੋਈ ਨਹੀਂ, ਇਦਾਂ ਕਰ ਲਾਂ।
ਇਹਨਾਂ ਨੇ ਨਾ ਇਦਾਂ ਤੇ ਮੇਰੀ ਸੁਣਨੀ ਨਹੀਂ ਆ। ਸਾਰਿਆਂ ਨੂੰ ਇੱਥੇ ਇਕੱਠੇ ਕਰਨਾ ਵਾ। ਇਹਨਾਂ ਨੂੰ ਕਹਿਣਾ ਵਾ ਕਿ ਫੋਨ ਨਹੀਂ ਜੇ ਲੱਭਣ ਡਿਆ, ਕੱਲ ਨੂੰ ਫੇਰ ਨਾ ਮੈਨੂੰ ਕਿਹੋ ਕਿ ਫੋਨ ਕਿੱਥੇ ਆ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਡਈ ਵੀ ਗਿਆ ਕਿੱਥੇ ਆ ਫੋਨ। ਮੰਮੀ!
ਕੀ ਆ ਲਵਲੀ, ਆ ਗਈ।
ਆਇਓ ਮਾੜਾ ਜਿਹਾ। ਆ ਸੰਦੀਪ ਨੂੰ ਵੀ ਲਿਆਇਓ ਨਾਲ ਹੀ।
ਸੰਦੀਪ ਆ। ਹਾਂ ਵੇ, ਕੀ ਰੌਲੀ ਪਾਈ ਆ?
ਉਹ ਰੌਲੀ ਮਾਤਾ ਕੀ ਪਾਉਣੀ ਆ, ਮੈਂ ਆਵਾਜ਼ ਮਾਰੀ ਆ ਤੁਹਾਨੂੰ ਤਾਂ ਵੀ ਰੁਪਿੰਦਰ ਦਾ ਫੋਨ ਨਹੀਂਗਾ ਲੱਭਣ ਡਿਆ। ਇੱਕੋ ਦਿਨ ਹੀ ਮੈਂ ਵੇਖਿਆ ਵਾ, ਉਦਣ ਹੀ ਨਜ਼ਰੀਂ ਪਿਆ ਵਾ, ਮੁੜ ਕੇ ਨਹੀਂ ਮੇਰੇ ਨਜ਼ਰੀਂ ਪਿਆ ਉਹ ਵੀ ਕਿੱਥੇ ਆ।
ਨਹੀਂ, ਤੂੰ ਫੋਨ ਕਰਨਾ ਕੀ ਆ? ਦਫਾ ਕਰ।
ਉਹ ਮਾਤਾ, ਕਰਨਾ ਤੇ ਕੱਖ ਨਹੀਂ ਆ, ਪਰ ਅੰਦਰੋਂ ਗਿਆ ਕਿੱਥੇ ਆ, ਇਹ ਤੇ ਪਤਾ ਲੱਗੇ।
ਨਹੀਂ, ਫੋਨ ਤੇ ਤੇਰੇ ਕੋਲ ਹੀਗਾ।
ਉਹ ਮਾਤਾ, ਮੇਰੀ ਗੱਲ ਸੁਣ, ਹਫਤਾ ਹੋ ਗਿਆ ਮੈਨੂੰ ਲੱਭਦੇ ਨੂੰ, ਤੇ ਉਦੋਂ ਦਾ ਮੈਂ ਤੁਹਾਨੂੰ ਪੁੱਛਣ ਡਿਆ ਵਾਂ, ਤੁਸੀਂ ਮੇਰੇ ਗਲ ਪੈ ਜਾਂਦੇ, ਤੁਸੀਂ ਫੋਨ ਕੀ ਕਰਨਾ ਵਾ?
ਮੇਰੀ ਸੁਣ ਗੱਲ, ਸਾਡੇ ਘਰ ਨਾ ਕੋਈ ਆਵੇ ਨਾ ਕੋਈ ਜਾਵੇ, ਅੰਦਰ ਤੇ ਕੋਈ ਗਿਆ ਨਹੀਂਗਾ, ਫੋਨ ਤੇਰੇ ਕੋਲ ਹੀਗਾ।
ਮੈਂ ਤੁਹਾਨੂੰ ਤਾਂ ਹੀ ਸਾਰਿਆਂ ਨੂੰ ਇਕੱਠਿਆਂ ਕੀਤਾ ਵਾ ਤੇ 100 ਦੀ ਇੱਕ ਸੁਣਾ ਦਿੰਨਾ ਵਾ ਵੀ ਮੇਰੇ ਕੋਲ ਫੋਨ ਹੈ ਨਹੀਂ ਜੇ, ਪਤਾ ਕਰਨਾ ਵਾ ਤੇ ਕਰ ਲਓ ਵੀ ਕਿੱਥੇ ਗਿਆ ਵਾ।
ਨਾ ਦੱਸ, ਅਸੀਂ ਪਤਾ ਕਿੱਥੋਂ ਕਰੀਏ ਜਦੋਂ ਸਾਨੂੰ ਪਤਾ ਹੀ ਨਹੀਂ ਆ।
ਤੇਰੇ ਕਮਰੇ 'ਚ ਹੋਣਾ ਸੀ, ਕਿੰਨੇ ਖੜਨਾ ਸੀ?
ਉਹ ਕਮਰਾ ਡੈਡੀ ਫੋਲ ਲਿਆ ਵਾ ਸਾਰਾ।
ਤੇ ਕਿੱਥੇ ਗਿਆ?
ਕੱਪੜਿਆਂ 'ਚ ਵੀ ਫੋਲ ਲਿਆ ਵਾ, ਅਲਮਾਰੀ 'ਚ ਵੀ ਫੋਲ ਲਿਆ ਵਾ, ਦੂਜਾ ਡਰੈਸਿੰਗ ਟੇਬਲ 'ਚ ਵੀ ਫੋਲ ਲਿਆ ਵਾ।
ਤੇ ਤੂੰ ਹੀ ਚੁੱਕੀ ਫਿਰਨ ਡਿਆ ਹਾਂ, ਮੰਮੀ ਇਹਦਾ ਪਾਸਵਰਡ ਦੱਸਿਓ, ਕਦੀ ਸੰਦੀਪ ਇਹਦਾ ਪਾਸਵਰਡ।
ਉਹ ਮੈਂ ਉਦੋਂ ਹੀ ਵੇਖਿਆ, ਮੁੜ ਕੇ ਵੇਖਿਆ ਹੀ ਨਹੀਂ ਆ ਉਹ।
ਤੇ ਸਾਨੂੰ ਕੀ ਪਤਾ, ਕਿਤੇ ਬਾਹਰ ਬੂਰ ਤੇ ਨਹੀਂ ਸੁੱਟ ਆਇਆ।
ਮੇਰੀ ਗੱਲ ਸੀ, ਤੂੰ ਫੋਨ ਕਰਨਾ ਕੀ ਆ? ਸਾਰੇ ਟੱਬਰ ਨੂੰ ਤੂੰ ਫਾਹੇ ਲਾਇਆ ਵਾ ਕਦੀ ਕਿਸੇ ਦੇ ਕਦੀ ਕਿਸੇ
ਉਹ ਡੈਡੀ ਜੀ, ਫੋਨ ਕਰਨਾ ਤੇ ਕੱਖ ਨਹੀਂ ਆ, ਪਰ ਪਤਾ ਤੇ ਹੋਵੇ ਵੀ ਹੈ ਕਿੱਥੇ ਆ। ਉਹ ਬੰਦ ਹੋ ਗਿਆ ਫੋਨ, ਉੱਤੇ ਲੱਗਣ ਨਹੀਂ ਡਿਆ।
ਮੰਮੀ, ਚੰਗਾ ਨਹੀਂ ਲੱਭਣ ਡਿਆ, ਇਹ ਵੇਖ ਵੇਖ ਕੇ ਤੇ ਰੋਂਦਾ ਰਹਿੰਦਾ ਫੋਟੋਆਂ।
ਮੈਂ ਤਾਂ ਆਪ ਕਹਿਣ ਡਈ ਆ, ਚੰਗਾ ਹੋਇਆ ਕਿਤੇ ਡਿੱਗ ਹੀ ਪਿਆ ਵਾ ਤੇ।
ਪਰ ਮੈਂ ਤੁਹਾਨੂੰ ਦੱਸਤਾ ਜੇ, ਮੇਰੇ ਕੋਲ ਫੋਨ ਹੈ ਨਹੀਂ ਆ। ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ, ਕੱਲ ਨੂੰ ਨਾ ਮੈਨੂੰ ਕਿਹੋ ਵੀ ਫੋਨ ਤੇਰੇ ਕੋਲ ਸੀ, ਤੂੰ ਫੜਾਤਾ ਕਿਸੇ ਨੂੰ।
ਵੇ ਕੱਖ ਨਹੀਂ ਹੁੰਦਾ, ਗਿਆ ਫੋਨ ਤੇ ਗਿਆ ਰਵੇ, ਜਿੱਥੇ ਉਹ ਗਈ ਉੱਥੇ ਉਹਦਾ ਫੋਨ ਗਿਆ। ਐਵੇਂ ਡਿਆ ਉਹਨੂੰ ਯਾਦ ਕਰਨ ਕਲਹਿਣੀ ਜਿਹੀ ਨੂੰ।
ਦੱਸ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਆ ਵੀ ਫੋਨ ਗਿਆ ਵਾ ਤੇ ਗਿਆ ਕਿੱਥੇ ਆ। ਮੈਨੂੰ ਟੈਨਸ਼ਨ ਪਈ ਆ ਵੀ ਫੋਨ ਮੈਂ ਉੱਥੇ ਰੱਖਿਆ ਸੀ ਤੇ ਕਿੱਥੇ ਚਲ ਜਾਣਾ ਸੀ। ਘਰ ਵੀ ਕੋਈ ਨਹੀਂ ਆਇਆ, ਸਮਝ ਨਹੀਂ ਲੱਗਣ ਡਈ।
ਮੈਂ ਚੱਲਿਆ ਹਾਂ ਸ਼ਹਿਰ, ਘਰ ਦਾ ਥੋੜਾ ਬਹੁਤਾ ਸਮਾਨ ਹੀ ਲਿਆਉਣ ਵਾਲਾ, ਤੇ ਜਦੋਂ ਤੁਹਾਡਾ ਫੋਨ ਆਇਆ ਤੇ ਮੈਂ ਸੋਚਿਆ ਚੱਲ ਤੁਹਾਡੀ ਗੱਲ ਸੁਣ ਕੇ ਤੇ ਫੇਰ ਹੀ ਜਾਣਾ ਵਾ। ਕੋਈ ਕੰਮ ਸੀਗਾ?
ਕੰਮ ਕਾਹਦਾ ਹੋਣਾ ਜੋਬਨ? ਲਵਲੀ ਦਾ ਮਾਸੜ ਟੱਕਰਿਆ ਮੈਨੂੰ ਸ਼ਹਿਰ।
ਅੱਛਾ।
ਤੇ ਉਹੀ ਗੱਲਾਂ ਕਰਨ ਡਿਆ ਸੀ, ਜੋਬਨ ਕਾ ਮੋਹ ਘੱਟ ਕਰਿਆ ਕਰ, ਆਪਣੇ ਪਰਿਵਾਰ ਦਾ ਸਾਥ ਦੇ। ਤੁਸੀਂ ਹੁਣ ਦੱਸੋ, ਅੱਛਾ ਮੈਂ ਮਾੜੇ ਕੰਮ ਦਾ ਸਾਥ ਦੇਵਾਂ, ਚੰਗੇ ਕੰਮ ਦਾ ਸਾਥ ਨਾ ਦੇਵਾਂ?
ਬੰਦਾ ਪੁੱਛੇ ਇਹਨਾਂ ਨੂੰ, ਉਹ ਇਹ ਪਤਾ ਕਿਉਂ ਕਹਿੰਦੇ ਆ? ਇਹਨਾਂ ਨੂੰ ਹੁਣ ਪਤਾ ਵਾ ਕਿ ਦਲਜੀਤ ਸਾਡੇ ਵੱਲ ਦੀ ਗੱਲ ਕਰਦਾ।
ਹਾਂਜੀ ਹਾਂਜੀ।
ਤੇ ਮਾਸੀ ਦਾ ਵੀ ਨਾਂ ਵਿੱਚ ਓਨਾ ਹੀ ਵੱਜਦਾ।
ਵੱਜਦਾ ਵਾ।
ਫਿਰ ਮਾਸੜ ਨੂੰ ਤਾਂ ਡਰ ਲੱਗਦਾ ਨਾ ਕਿ ਕਿਤੇ ਇਹ ਨਾ ਹੋਵੇ ਵੀ ਇਹਨਾਂ ਨੂੰ ਵਿੱਚ ਫਸਾ ਦੇਣ।
ਨਹੀਂ ਨਹੀਂ, ਇਹ ਗੱਲ ਦੀ ਟੈਨਸ਼ਨ ਛੱਡ ਦਿਓ ਤੁਸੀਂ, ਚੰਗੀ ਮੱਤ ਦੇ ਕੇ ਤੋਰਿਆ ਸੀ ਮੈਂ ਉਹਨੂੰ।
ਅੱਛਾ।
ਬੜੀਆਂ ਗੱਲਾਂ ਕੀਤੀਆਂ ਜਿੰਨੀਆਂ ਮੇਰੇ ਕੋਲ ਹੋਈਆਂ, ਫਿਰ ਮੈਂ ਅਗਲੀਆਂ ਪਿਛਲੀਆਂ ਸਾਰੀਆਂ ਸੁਣਾਈਆਂ ਸੀ।
ਬੰਦਾ ਪੁੱਛੇ ਵੀ ਨਾ ਤੇਰੀ ਵਿੱਚ ਕੋਈ ਗੱਲ ਨਾ ਬਾਤ, ਤੂੰ ਪਹਿਲਾਂ ਸਗੋਂ ਆਪਣੀ ਘਰ ਦੀ ਨੂੰ ਡੱਕ, ਉਹਨੂੰ ਕਹਿ ਵੀ ਇਹਨਾਂ ਦੀ ਗੱਲ ਵਿੱਚ ਨਾ ਆ।
ਉਹ ਗੱਲ ਹੈਗੀ, ਗੱਲ ਕਿਉਂ ਨਹੀਂ ਹੈਗੀ? ਮਾਸੀ ਵੀ ਵਿੱਚ ਰਲੀ ਸੀ, ਕਸੂਰ ਵਿੱਚ ਮਾਸੀ ਦਾ ਵੀ ਹੈਗਾ ਵਾ। ਇਹ ਗੱਲ ਭੁੱਲ ਜਾਓ ਤੁਸੀਂ, ਮਾਸੀ ਦਾ ਕਸੂਰ ਹੈ ਨਹੀਂ ਆ।
ਜਦੋਂ ਕੇਸ ਕੀਤਾ ਨਾ, ਮਾਸੀ ਦਾ ਨਾਂ ਪਹਿਲਾਂ ਲਿਖਾਉਣਾ ਵਾ।
ਹਾਂਜੀ। ਉਹ ਤੁਹਾਨੂੰ ਤੇ ਪਤਾ ਵਾ, ਬੈਠੀ ਰਹਿੰਦੀ ਰਹੀ ਆ ਕੇ ਇੱਥੇ, ਘੱਟੋ ਘੱਟ 10-10 ਦਿਨ ਨਿਕਲਦੀ ਰਹੀ।
ਉਹਨਾਂ ਨੇ ਬੜਾ ਘਰ ਖਰਾਬ ਕੀਤਾ ਵਾ ਇਹਨੇ। ਜਿੰਨਾ ਮਾਸੀ ਦਾ ਹੱਥ ਵਾ ਨਾ, ਓਨਾ ਹੀ ਉਹਦੀ ਸੱਸ ਦਾ ਤੇ ਓਨਾ ਹੀ ਸੰਦੀਪ ਦਾ।
ਹੋਰ ਕੀ ਆ?
ਕਹਿਣ ਨੂੰ ਤਾਂ ਸਾਡਾ ਜੀ ਨਹੀਂ ਕਰਦਾ, ਪਰ ਹੁਣ ਜਿਹਦੀ ਗਲਤੀ ਆ ਉਹਨੂੰ ਕਹਿਣਾ ਤੇ ਬਣਦਾ ਹੀ ਆ ਕਿ ਨਹੀਂ?
ਹਾਂਜੀ ਹਾਂਜੀ।
ਹੁਣ ਸਾਨੂੰ ਸਬੂਤ ਵੀ ਇੱਕ ਦੋ ਮਿਲੇ ਆ।
ਅੱਛਾ।
ਉਹਦੇ ਵਿੱਚ ਵੀ ਮਾਸੀ ਦਾ ਹੀ ਨਾਂ ਜ਼ਿਆਦਾ ਬੋਲਦਾ ਵਾ।
ਠੀਕ ਹੈ, ਠੀਕ ਹੈ।
ਇਹ ਆ ਵੀ ਹੁਣ ਜਦੋਂ ਪਰਚਾ ਕਰਨਾ ਨਾ ਇਹਨਾਂ ਤੇ, ਉਦੋਂ ਸਾਡਾ ਸਾਥ ਦੇਣਾ ਜੇ। ਇਹਨਾਂ ਤੁਹਾਨੂੰ ਕਹਿਣਾ ਵਾ ਬੜੀ ਵਾਰੀ, ਪਰ ਵੇਖਿਓ ਹੁਣ ਇਹ ਨਾ ਵੀ ਸਾਥ ਛੱਡ ਦਿਓ ਤੁਸੀਂ, ਹੈਂ।
ਉਹ ਭੋਗ ਤੇ ਆਪਾਂ ਜਾਣਾ ਹੀ ਆ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ ਮੈਂ ਕਿੱਧਰ ਜਾਣਾ ਵਾ। ਤੁਹਾਡੇ ਲਾਗੇ ਬਹੂੰਗਾ, ਟੈਨਸ਼ਨ ਨਾ ਲਓ ਤੁਸੀਂ।
ਚਲੋ।
ਬਾਕੀ ਜਿਹੜੀ ਮੈਂ ਗੱਲ ਸਮਝਾਈ ਹੈ ਨਾ, ਉਹ ਗੱਲ ਚੇਤਾ ਰੱਖਿਓ।
ਨਹੀਂ ਨਹੀਂ, ਉਹ ਤੇ ਨਾ, ਨਾ, ਨਾ।
ਕੋਈ ਗੱਲ ਨਹੀਂ ਕਰਨੀ ਬਹੁਤ। ਠੀਕ ਹੈ ਨਾ?
ਮੈਂ ਘਰਦਿਆਂ ਨੂੰ ਵੀ ਕਹਿ ਤਾ, ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਆਪਣਾ ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਹੋਰ।
ਤੇ ਘਰ ਨੂੰ ਆ ਜਾਓ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆ ਗਈ ਨਾ, ਉਦੋਂ ਮੈਂ ਕਿਹਾ ਅਸੀਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਕੰਮ ਹੁੰਦਾ।
ਤੇ ਕੱਲ ਫਿਰ ਆਪਾਂ ਜਾਣਾ ਨਾ ਭੋਗ ਤੇ?
ਆ ਨਹੀਂ, ਕੱਲ ਚੱਲਾਂਗੇ।
ਮੇਰੇ ਹਿਸਾਬ ਨਾਲ ਪਰਸੋਂ ਤੱਕ ਆ ਜਾਣੀ ਰਿਪੋਰਟ। ਹਨਾ?
ਆਹੋ, ਗੱਲ ਤੇ ਹੋਈ ਸੀ, ਉਹਦਾ ਕਹਿੰਦੇ ਵੀ 2-3 ਦਿਨ ਲੱਗ ਜਾਣੇ ਆ।
ਠੀਕ ਆ।
ਹੁਣ ਪਤਾ ਨਹੀਂ ਵੀ ਕਦੋਂ ਆਉਂਦੀ ਕਦੋਂ ਨਹੀਂ ਤੇ ਹੁਣ।